ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਇੱਕ ਘਰੇਲੂ ਪਰਿਵਾਰ ਦੇ ਘਰੋਂ। ਪਿੰਡ ਹੈਗਾ ਖੁੰਨਣ ਕਲਾਂ ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਦੋਸਤੋ ਮਲੋਟ ਪੈ ਜਾਂਦੀ ਆ। ਬਾਈ ਕੋਲ ਇਹਨਾਂ ਦੋਸਤੋ ਇੱਕ ਪਹਿਲਾ ਸੂਆ ਗੱਭਣ HF ਵੈਹੜ ਵਿਕਾਊ ਆ ਦੋਸਤੋ। ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ, ਠੀਕ ਠਾਕ।
ਠੀਕ ਆ। ਨਾਂ ਕੀ ਹੈ ਬਾਈ ਆਪਣਾ?
ਬਬਲੂ ਸ਼ਰਮਾ, ਪਿੰਡ ਖੁੰਨਣ ਕਲਾਂ ਜੀ।
ਬਬਲੂ ਸ਼ਰਮਾ, ਠੀਕ ਆ। ਤੇ ਬਾਈ ਇਹ ਵੈੜ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਬਾਈ।
ਠੀਕ ਆ। ਪਹਿਲਾ ਸੂਆ ਸੂੰਦੀ?
ਪਹਿਲਾ ਸੂਆ ਜੀ।
ਠੀਕ ਆ। ਕਿੰਨੇ ਦਿਨ ਲੈ ਜੂ ਬਾਈ?
ਇਹ ਚਾਰ ਤੋਂ ਪੰਜ ਦਿਨ ਲੈ ਜਾਊ ਜੀ।
ਚਾਰ ਪੰਜ ਦਿਨ ਲੈ ਜੂ।
ਹਾਂਜੀ।
ਠੀਕ ਆ ਬਾਈ, ਕੋਈ ਮਦਰ ਰਿਕਾਰਡ ਦਾ, ਦੁੱਧ ਦਾ?
ਰਗੜ ਮਗਰ ਰਿਕਾਰਡ ਇਹਦਾ ਚਾਲੀ ਇੱਕ ਸੌ ਸਤਾਈ ਦੀ ਹੈ ਜੀ ਇਹ।
ਅੱਛਾ, ਚਾਲੀ ਇੱਕ ਸੌ ਸਤਾਈ ਦੀ ਆਪ ਆ। ਦੁੱਧ ਦਾ ਰਿਕਾਰਡ ਬਈ ਕੀ ਰਿਹਾ ਇਹਦਾ?
ਹਾਂਜੀ, ਆਪ ਇਹ ਇਹਦੀ ਮਾਂ ਦਾ ਸੀ ਅਠਾਈ ਲੀਟਰ ਜੀ।
ਅਠਾਈ ਲੀਟਰ, ਠੀਕ ਆ। ਤੇ ਅੱਗੇ ਬਈ ਇਹਦੇ ਸੀਮਨ ਲੱਗੇ ਦਾ ਕੋਈ ਪਤਾ ਹੋਏ?
ਸੀਮਨ ਬਾਈ ਉਹ ਸਾਡੇ ਤੋਂ ਨਾ ਰਿਕਾਰਡ ਗਵਾਚ ਗਿਆ, ਗੁੰਮ ਹੋ ਗਿਆ। ਟੀਕਾ ਜਿਹੜਾ ਲਵਾਇਆ ਸੀ, ਅਸੀਂ ਰੱਖਿਆ ਸੀ ਲਿਖ ਕੇ, ਤੇ ਉਹ ਗੁੰਮ ਹੋ ਗਿਆ ਜੀ, ਲੱਭਿਆ ਨਹੀਂ ਜੀ ਰਿਕਾਰਡ।
ਅੱਛਾ, ਜਾਣੀ ਕਿ ਉਹ ਲੱਭਿਆ ਨਹੀਂ ਰਿਕਾਰਡ ਆਪ ਦਾ ਇਹਦਾ, ਜਾਣੀ ਕਿ ਆਪਣੇ ਕੋਲ ਲਿਖਿਆ ਪਿਆ।
ਹਾਂਜੀ, ਉਹ ਲਿਖਿਆ ਸੀ, ਉਹ ਆਪਣਾ ਇਹਦਾ ਹਾਂ ਲਿਖਿਆ ਪਹਿਲਾਂ ਵਾਲਾ ਰਿਕਾਰਡ, ਤੇ ਜਿਹੜਾ ਇਹਦੇ ਲੱਗਿਆ ਸੀਮਨ ਉਹਦਾ ਰਿਕਾਰਡ ਆਪਣੇ ਤੋਂ ਗੁੰਮ ਹੋ ਗਿਆ ਜੀ।
ਠੀਕ ਆ, ਠੀਕ ਆ। ਵੀ ਇਹ ਪਹਿਲੇ ਸੂਏ ਦਾ ਕੀ ਅਨੁਮਾਨ ਕਰਦੇ ਆ, ਕਿੰਨਾ ਕੁ ਦੁੱਧ ਪਾ ਦੂ ਆਪ ਇਹ?
ਕੋਈ ਵੀਹ ਬਾਈ ਲੀਟਰ ਦੁੱਧ ਆਰਾਮਦਾਰੀ ਨਾਲ ਜੀ।
ਠੀਕ ਆ, ਵੀਹ ਬਾਈ ਲੀਟਰ ਦੁੱਧ ਪਾ ਦੂ।
ਹਾਂਜੀ, ਬਾਕੀ ਸੇਵਾ ਦੇ।
ਲਓ ਬਈ, ਵੀਹ ਬਾਈ ਲੀਟਰ ਦਾ ਬਾਈ ਅਨੁਮਾਨ ਕਰਦਾ। ਬਾਈ ਦੇ ਘਰ ਦੀ ਦੋਸਤੋ ਜੇ ਗੱਲ ਕਰੀਏ ਨਾ, ਤਿਆਰ ਕੀਤੀ ਹੋਈ ਅੱਛੀ ਆ।
ਸ਼ੌਂਕ ਨਾਲ ਪਾਲੀ ਹੈ ਬਾਈ,
ਚਾਲੀ ਇੱਕ ਸੌ ਸਤਾਈ ਦੀ ਇਹ ਆਪ ਹੈਗੀ ਆ। ਅੱਗੇ ਜਿਹੜਾ ਦੋਸਤੋ ਲੱਗਿਆ ਇਹਦੇ ਸੀਮਨ, ਉਹਦਾ ਬਾਈ ਕੋਲੇ ਰਿਕਾਰਡ ਬਾਈ ਨਾਲ ਲਿਖਿਆ ਸੀਗਾ ਤੇ ਪਰ ਲੱਭਿਆ ਨਹੀਂ ਗਾ। ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਕਰਵਾ ਦਿੰਦੇ ਆ। ਫਿਕਸ ਜਿਹਾ ਹੀ ਹਵਾਨਾ ਰੱਖਣਾ ਕਰਮ ਵਾਲੀ ਨੇ, ਤੇ ਇੱਕ ਪਾਸੇ ਨਾ ਥੋੜ੍ਹੀਆਂ ਜਿਹੀਆਂ ਭਲਾਂ ਵੱਧ ਕਰੀ ਬੈਠੀ ਆ। ਜਦੋਂ ਦੋਸਤੋ ਭਲਾਂ ਲਾ ਗਈ, ਹਵਾਨਾ ਇਹਨੇ ਸਾਫ ਸੁਥਰਾ ਬਣਾ ਜਾਣਾ। ਬਾਕੀ ਦੋਸਤੋ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਆ। ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ। ਫੇਸ ਬਿਊਟੀ ਦੀ ਗੱਲ ਕਰੀਏ ਫੇਸ ਬਿਊਟੀ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ।
ਤੇ ਠੰਡੀ ਸੀਲ ਆ ਬਾਈ।
ਬਹੁਤ ਸੋਹਣਾ ਦੋਸਤੋ ਫੇਸ ਆ, ਵੇਖ ਸਕਦੇ ਆ। ਬਰੀਡ ਪੱਖ ਤੋਂ ਦੋਸਤੋ ਚੰਗੀ ਵਹਿੜ ਆ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ, ਖੋਲ ਕੇ ਤੋਰ ਕੇ ਵਿਖਾ ਦੀ।
ਆਇਓ।
ਦੇਖ ਸਕਦੇ ਆ ਦੋਸਤੋ, ਹਵਾਨਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਪਰ ਇੱਕ ਪਾਸੇ ਨਾ ਥੋੜੀ ਭਾਲ ਹੈਗੀ ਆ। ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਵੇਖ ਸਕਦੇ ਆ। ਬਾਕੀ ਫੇਸ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਪਿਆਰਾ ਫੇਸ ਆ, ਰੰਗਬਾਜ਼ ਵਹਿੜ ਆ। ਪਹਿਲਾ ਸੂਆ ਸੂੰਦੀ ਆ ਦੋਸਤੋ। ਤੇ ਮੁੱਲ ਆਪਾਂ ਬਾਈ ਤੋਂ ਪੁੱਛ ਲੈਣੇ ਆ। ਬਈ ਬਬਲੂ, ਇਹਦਾ ਰੇਟ ਕੀ ਕਰ ਦਿਆਂਗੇ?
ਮੁੱਲ ਫੋਨ ਤੇ ਕਰ ਲਾਂਗੇ ਬਾਈ।
ਮੁੱਲ ਫੋਨ ਤੇ ਕਰਾਂਗੇ।
ਹਾਂਜੀ।
ਠੀਕ ਆ। ਲਓ ਵੀ, ਮੁੱਲ ਬਾਈ ਇਹਦਾ ਨਾ ਫੋਨ ਤੇ ਕਰ ਲੈਣਾ। ਬਾਈ ਬਬਲੂ ਦਾ ਦੋਸਤੋ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।